ਵਾਹਿਗੁਰੂ ਜੀ ਅਵਤਾਰ ਸਿੰਘ ਜੀ ਜੀ ਵੱਲੋਂ ਅੱਜ ਜਿਹੜੀ ਰਸਦ ਜਿਹੜੀ ਲਿਖੀ ਜਾ ਰਹੀ ਹੈ ਔਰ ਪਹਿਲਾਂ ਵੀ ਬਾਰਾਂ ਟਰੱਕ ਲੈ ਕੇ ਜਾ ਰਹੇ ਨੇ, ਅੱਜ ਦੁਬਾਰੇ ਫਿਰ ਅ, ਕਾਫੀ ਚੀਜ਼ਾਂ ਜਿਹੜੀਆਂ ਰਸਤਾਂ ਦੁਬਾਰੇ ਲੈ ਕੇ ਜਾ ਰਹੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਫਤਿਹ ਜੀ, ਫਤਿਹ ਜੀ।
ਤੇ ਬਾਬਾ ਜੀ, ਅੱਜ ਕਿੰਨੀ ਕੁ ਰਸਦ ਜਿਹੜੀ ਲੈ ਕੇ ਜਾ ਰਹੇ ਹੋ ਜੀ?
ਗੁਰੂ ਰੂਪ ਸਾਧ ਸੰਗਤ ਜੀਓ, ਦਾਸ ਵੱਲੋਂ ਤੇ ਸੰਤ ਬਾਬਾ ਅਮਰਜੀਤ ਸਿੰਘ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਦੇਖੋ, ਅਸੀਂ ਤਾਂ ਕਿਆ ਲਿਜਾਣਾ, ਸਿੱਖ ਸੰਗਤਾਂ ਦੀ ਚੀਜ਼ ਆ, ਸਿੱਖ ਸੰਗਤਾਂ ਦੇ ਲਈ ਲੈ ਕੇ ਜਾਣੀ ਹੈ। ਸੋ ਅੱਜ ਅਸੀਂ ਅਠਾਰਾਂ ਗੱਡੀਆਂ ਜਿਹੜੀਆਂ ਉਹ ਲਿਜਾ ਰਹੇ ਹਾਂ, ਜਿਹਦੇ 'ਚ ਦਸ ਅਜਨਾਲਾ ਤੇ ਅੱਠ ਗੁਰਦਾਸਪੁਰ। ਤੇ ਅਸੀਂ ਦੇਖੋ, ਜੋ ਪਰਮੇਸ਼ਰ ਨੇ ਕੀਤਾ ਉਹਦੀ ਭਰਪੂਰਤਾ ਅਸੀਂ ਭਰਪਾਈ ਤਾਂ ਨਹੀਂ ਕਰ ਸਕਦੇ, ਪਰ ਫਿਰ ਵੀ ਇਨਸਾਨ ਇਨਸਾਨ ਦਾ ਜੋ ਹੈ ਉਹ ਬਾਂਹ ਫੜਦਾ ਅਤੇ ਕੁਛ ਨਾ ਕੁਛ ਅਸੀਂ ਆਪਣੇ ਵੱਲੋਂ ਪਹਿਲਾਂ ਵੀ ਉੱਦਮ ਕੀਤਾ ਸੀ ਅਤੇ ਸਿੱਖ ਸੰਗਤਾਂ ਦੇ ਨਾਲ ਰਲ ਕੇ ਅੱਜ ਫੇਰ ਉੱਦਮ ਕੀਤਾ। ਸੋ ਅਚਾਰ ਅਸੀਂ ਲਿਜਾ ਰਹੇ ਹਾਂ ਤਾਂ ਕਿ ਜਿਹੜਾ ਪਸ਼ੂ ਧਨ ਆ, ਬੰਦਾ ਤਾਂ ਹੋਰ ਜਗ੍ਹਾ ਵੀ ਰੋਟੀ ਖਾ ਸਕਦਾ, ਪਸ਼ੂ ਧਨ ਬੱਝਿਆ ਵਾ ਅਤੇ ਜਿਹੜਾ ਕੱਪੜਾ ਹੁੰਦਾ ਉਹ ਪਾੜਾ ਪਾਇਆ ਵਾ ਸਾਲ ਵੀ ਕੱਢ ਦਿੰਦਾ, ਛੇ ਮਹੀਨੇ ਵੀ ਕੱਢ ਦਿੰਦਾ, ਪਰ ਜਿਹੜਾ ਸਾਡਾ ਪੇਟ ਆ, ਭਾਵੇਂ ਕੀੜੀ ਆ, ਭਾਵੇਂ ਹਾਥੀ ਆ, ਭਾਵੇਂ ਬੰਦਾ, ਉਹ ਤਾਂ ਜੇ ਰਾਤ ਨੂੰ ਰੋਟੀ ਖਾ ਲਈ ਤਾਂ ਸਵੇਰੇ ਜ਼ਰੂਰ ਖਾਣੀ ਪੈਣੀ ਆ। ਫਰੀਦ ਜੀ ਦਾ ਸ਼ਲੋਕ ਆ, ਫਰੀਦਾ ਮੌਤ ਭੁੱਖ ਮਰੀ, ਰਾਤੀ ਸੁੱਤੇ ਖਾਏ ਕੇ ਦਿਨੇ ਫੇਰ ਖੜੀ। ਇਸ ਕਰਕੇ ਜਿਹੜਾ ਇਹ ਚਾਰਾ ਪਸ਼ੂਆਂ ਦੇ ਲਈ ਲਿਜਾਣਾ ਜ਼ਰੂਰੀ ਸੀ। ਸੋ ਮੈਂ ਸਿੱਖ ਸੰਗਤਾਂ ਦਾ ਬਹੁਤ ਰਿਣੀ ਹਾਂ ਆਪ ਜੀ ਦੇ ਮਾਧਿਅਮ ਰਾਹੀਂ ਕਿ ਸਿੱਖ ਸੰਗਤਾਂ ਨੇ ਸਾਡੀ ਸਾਡੇ 'ਤੇ ਐਡਾ ਵੱਡਾ ਵਿਸ਼ਵਾਸ ਕੀਤਾ। ਸੋ ਅਸੀਂ ਪਰਮੇਸ਼ਰ ਅੱਗੇ ਬੇਨਤੀ ਕਰਦੇ ਹਾਂ, ਤੁਸੀਂ ਵੀ ਦੁਆ ਦਿਓ ਕਿ ਤਾਂ ਕਿ ਅਸੀਂ ਲੋਕਾਂ ਦੀਆਂ ਜਿਹੜੀਆਂ ਸਾਡੇ 'ਤੇ ਵਿਸ਼ਵਾਸ ਕੀਤਾ ਉਹਦੇ ਅਸੀਂ ਖਰੇ ਉਤਰ ਸਕੀਏ। ਸੋ ਅੱਜ ਅਸੀਂ ਜਾ ਰਹੇ ਹਾਂ। ਤੁਹਾਡਾ ਸਾਰਿਆਂ ਦਾ ਜੀ ਸਟਾਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਤੇ ਅ, ਬਾਬਾ ਜੀ, ਆਪਾਂ ਇੱਕ ਗੱਲ ਹੋਰ ਸ਼ੇਅਰ ਕਰਨੀ ਹੈ। ਆਮ ਲੋਕ ਵੀ ਉੱਥੇ ਬੇਨਤੀ ਕਰਦੇ ਆ, ਸੋਸ਼ਲ ਮੀਡੀਆ ਤੇ ਕਾਫੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਵੀ ਜਿਹੜੇ ਲੋਕ ਆ ਉੱਥੇ ਲੋਟੂ ਲੋਕ ਆ ਜਿਹੜੇ ਆ ਸੜਕਾਂ ਉੱਤੇ ਖੜੇ ਆ, ਵੀ ਜਿਹੜੇ ਵੀ ਸੰਸਥਾਵਾਂ ਦਿੰਦੀਆਂ ਜਾਂ ਕੋਈ ਵੀ ਐਨ ਜੀ ਓ ਜਿਹੜਾ ਸਮਾਨ ਦਿੰਦੀ ਹੈ ਉਹ ਲੈ ਕੇ ਆਪਣੇ ਘਰ ਨੂੰ ਚੱਲ ਜਾਂਦੇ, ਲੇਕਿਨ ਜਿਹੜੇ ਅ, ਲੋੜਵੰਦ ਆ ਉਹਨਾਂ ਕੋਲ ਨਹੀਂ ਪਹੁੰਚਦਾ ਜੀ।
ਦੇਖੋ, ਮੈਂ ਪਹਿਲਾਂ ਵੀ ਇਸ ਵੀਡੀਓ 'ਚ ਜਦੋਂ ਤੁਰੇ ਸੀ ਪਿਛਲੇ ਪਹਿਲੀ ਤਰੀਕ ਉਦੋਂ ਵੀ ਗੱਲ ਕਹੀ ਸੀ ਕਿ ਜ਼ਿਮੀਂਦਾਰ ਦਾ ਇਕੱਲਾ ਦੇਖੋ ਰੋਟੀ ਨਾਲ ਤਾਂ ਸਰਨਾ ਨਹੀਂ ਹੈਗਾ। ਆਉਣ ਵਾਲਾ ਜਿਹੜਾ ਭਵਿੱਖ ਆ ਉਹ ਬੜਾ ਭਿਆਨਕ ਰੂਪ ਧਾਰੀ ਖੜ੍ਹਾ ਹੈ। ਪਹਿਲਾਂ ਤਾਂ ਖੇਤਾਂ 'ਚੋਂ ਪਾਣੀ ਸੁੱਕਣਾ, ਫਿਰ ਉਹਨਾਂ ਦੇ ਬਾਅਦ ਉਹਨਾਂ ਦੀ ਮਸ਼ੀਨਰੀ ਖਰਾਬ ਹੋ ਗਈ, ਪਾਣੀ ਪੈ ਕੇ ਮਸ਼ੀਨਰੀ ਠੀਕ ਹੋਣੀ ਆ। ਉਹਦੇ ਬਾਅਦ ਉਹਨਾਂ ਨੂੰ ਫਿਰ ਬੀਜ ਵਾਸਤੇ ਖਾਦ ਵੀ ਚਾਹੀਦਾ, ਬੀਜ ਵੀ ਚਾਹੀਦੀ ਆ, ਡੀਜ਼ਲ ਵੀ ਚਾਹੀਦਾ। ਜਿਹੜੇ ਜ਼ਿਮੀਂਦਾਰ ਆ ਦੇਖੋ ਫਸਲ ਮਰ ਗਈ, ਜਿਨ੍ਹਾਂ ਵਾਸਤੇ ਕੋਈ ਬਾਹਰਲਾ ਕੋਈ ਆਮਦਨ ਦਾ ਸਾਧਨ ਵਾ, ਕੋਈ ਨੌਕਰੀ ਪੇਸ਼ਾ, ਕੋਈ ਕਿਸੇ ਦਾ ਬੱਚਾ ਬਾਹਰ ਗਿਆ ਵਾ, ਉਹ ਤਾਂ ਚਲੋ ਕੁਛ ਨਾ ਕੁਛ ਪੈਰ ਧਰ ਜੂਗਾ। ਜਿਹਦਾ ਕੋਈ ਆਸਰਾ ਹੀ ਖੇਤੀ 'ਤੇ ਆ, ਅਤੇ ਉਹਦੇ ਵਾਸਤੇ ਬੜੀ ਔਖੀ ਹੋ ਜਾਣੀ। ਇਸ ਕਰਕੇ ਸਾਨੂੰ ਉਹਨਾਂ ਦੀ ਨਿਸ਼ਾਨਦੇਹੀ ਲੈਣੀ ਪਊਗੀ ਪਿੰਡਾਂ ਦੀ। ਅਸੀਂ ਵੀ ਆਪਣੇ ਵੱਲੋਂ ਅੱਜ ਸੰਕੋਚ ਕੇ ਚੱਲ ਰਹੇ ਹਾਂ। ਅਸੀਂ ਕਹਿੰਦੇ ਵੀ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਪੈਸੇ ਜ਼ਰੂਰ ਦਿਓ ਹੋਰ ਵੀ, ਪਰ ਅਜੇ ਤੁਸੀਂ ਜਿਹੜਾ ਪੈਸਾ ਅਸੀਂ ਤੁਹਾਡਾ ਰੱਖਣਾ, ਅਸੀਂ ਕੋਸ਼ਿਸ਼ ਕਰਾਂਗੇ ਸਾਰੇ ਪਿੰਡਾਂ 'ਚ। ਦੇਖੋ, ਇਸ ਟਾਈਮ ਬਾਰਾਂ ਹਜ਼ਾਰ ਬਾਰਾਂ ਸੌ ਦੇ ਉੱਤੇ ਪਿੰਡ ਪਹੁੰਚ ਗਏ ਜਿਹੜੇ ਪ੍ਰਭਾਵਿਤ ਆ। ਅਸੀਂ ਪੰਜ ਸੱਤ ਪਿੰਡ ਤਾਂ ਦੇਖੋ ਕਵਰ ਕਰ ਸਕਦੇ ਹਾਂ ਇੱਕ ਇੱਕ ਸੰਸਥਾ, ਬਾਕੀ ਕਿੰਨੀਆਂ ਸੰਸਥਾ ਜੇ ਸਾਰੇ ਇਸ ਤਰ੍ਹਾਂ ਕਵਰ ਕਰਨ ਤਾਂ ਜਿਵੇਂ ਵਾਲੇ ਭਵਿੱਖ ਦੀਆਂ ਲੋੜਾਂ ਜਿਹੜੀਆਂ ਮੈਂ ਗਿਣਾਈਆਂ, ਉਹ ਅਸੀਂ ਕੁਛ ਨਾ ਕੁਛ ਉਹਨਾਂ ਨੂੰ ਰਾਹਤ ਦੇ ਸਕਦੇ ਹਾਂ। ਬਾਕੀ ਜਿਹੜਾ ਹੁਣ ਸਮਾਨ ਲਿਜਾਣਾ, ਦੇਖੋ ਉਹ ਤਾਂ ਹੁਣ ਜੀ ਉਹ ਆ ਕੇ ਆਏ ਟਰਾਲੀਆਂ 'ਤੇ ਤਾਂ ਆ ਕੇ ਹੱਥ ਅੱਡ ਕੇ ਮੰਗਣ 'ਤੇ ਸਮਰਾ ਉਹ ਨਹੀਂ ਹੈ, ਸੰਕੋਚ ਕਰਦਾ। ਇਸ ਕਰਕੇ ਮੇਰੀ ਬੇਨਤੀ ਇਹੀ ਆ ਬਈ ਤੁਸੀਂ ਨਾ ਜ਼ਿਮੀਂਦਾਰਾਂ ਦਾ ਆਉਣ ਵਾਲਾ ਭਵਿੱਖ ਆ, ਉਹਨੂੰ ਸੁਨਹਿਰੀ ਬਣਾਉਣ ਦੇ ਲਈ ਆਪਾਂ ਨੂੰ ਭਰਪੂਰ ਕੋਸ਼ਿਸ਼ ਕਰਨੀ ਪਊਗੀ ਅਤੇ ਆਉਣ ਵਾਲਾ ਭਵਿੱਖ ਅਜੇ ਬੜਾ ਲੰਮਾ। ਇਸ ਕਰਕੇ ਅਠਾਸੀ ਅਠਾਰਾਂ 'ਚ ਮੈਂ ਦੇਖਿਆ ਪਿਛਲੇ ਸਾਲ ਜਦੋਂ ਅਸੀਂ ਪੰਜ ਪਿੰਡਾਂ ਨੂੰ ਖਾਦ, ਡੀਜ਼ਲ ਅਤੇ ਆਪਣਾ ਬੀਜ ਦਿੱਤਾ ਤਾਂ ਪਿੱਛੇ ਆ ਕੇ ਬੜੀ ਔਖਿਆਈ ਬਣ ਗਈ। ਲੋਕ ਫਿਰ ਸਾਰੇ ਵੀਹ ਬਾਈ ਕੁ ਦਿਨ ਸਮਾਨ ਦਿੰਦੇ, ਉਹਦੇ ਬਾਅਦ ਚੁੱਪ ਕਰ ਜਾਂਦੇ, ਲੋਕ ਦਿੰਦੇ ਨਹੀਂ। ਇਸ ਕਰਕੇ ਆਉਣ ਵਾਲਾ ਜੇ ਲੰਮਾ ਪੀਰੀਅਡ ਹੈ, ਤਕਰੀਬਨ ਡੇਢ ਮਹੀਨਾ ਦੋ ਮਹੀਨੇ ਜ਼ਿਮੀਂਦਾਰਾਂ ਨੂੰ ਅਜੇ ਰਾਹਤ ਦੇਣ ਦੀ ਲੋੜ ਆ। ਔਰ ਬਾਬਾ ਅਮਰਜੀਤ ਸਿੰਘ ਜਿਨ੍ਹਾਂ ਨੇ ਕਿ ਬਹੁਤ ਵੱਡਾ ਸਾਨੂੰ ਮਾਇਆ ਦਾ ਵੀ ਸਹਿਯੋਗ ਦਿੱਤਾ, ਹਰ ਟਾਈਮ ਸਾਡਾ ਆਸ਼ੀਰਵਾਦ ਹੈ, ਕਿਉਂਕਿ ਬਾਬਾ ਜਵਾਲਾ ਸਿੰਘ ਜੀ ਦਾ ਇਹ ਸਥਾਨ ਆ। ਇਸ ਕਰਕੇ ਬਾਬਾ ਅਮਰਜੀਤ ਸਿੰਘ ਉਚੇਚੇ ਤੌਰ 'ਤੇ ਪਹੁੰਚੇ ਆ। ਮੈਂ ਇਹਨਾਂ ਦਾ ਰਿਣੀ ਆ, ਧੰਨਵਾਦੀ ਆ, ਬੇਅੰਤ ਮਾਇਆ ਵੀ ਇਹਨਾਂ ਨੇ ਹਾਜ਼ਰ ਕੀਤੀ ਆ। ਸੋ ਉਹਨਾਂ ਦਾ ਵੀ ਆਸ਼ੀਰਵਾਦ ਆ ਜੋ ਗੱਡੀਆਂ ਰਵਾਨਾ ਕਰਨਗੇ। ਅਤੇ ਇਹਨਾਂ ਦੀ ਵੀ ਇਹੀ ਬੇਨਤੀ ਹੈ ਕਿ ਸਿੱਖ ਸੰਗਤਾਂ ਸੰਕੋਚ ਦੇ ਨਾਲ ਚੱਲਣ, ਉਹੀ ਸਮਾਨ ਲੈ ਕੇ ਜਾਣ ਜਿਨ੍ਹਾਂ ਦੀ ਉਹ ਸਾਡੇ ਜ਼ਿਮੀਂਦਾਰ ਡਿਮਾਂਡ ਕਰ ਰਹੇ ਹਨ।
ਧੰਨਵਾਦ ਜੀ। ਤੇ ਤੁਸੀਂ ਦੇਖਿਆ ਜੀ, ਇਸ ਟਾਈਮ ਬਾਬਾ ਜੀ ਅਵਤਾਰ ਸਿੰਘ ਜੀ ਵੱਲੋਂ ਜਿਹੜੀ ਗੱਡੀਆਂ ਰਵਾਨਾ ਕੀਤੀਆਂ ਜਾ ਰਹੀਆਂ ਨੇ ਤੇ ਉਸ ਦੇ ਵਿੱਚ ਉਹਨਾਂ ਨੇ ਬੇਨਤੀ ਕੀਤੀ ਹੈ ਸਾਰੀ ਸੰਸਥਾਵਾਂ ਨੂੰ ਤੇ ਹੋਰ ਨੂੰ ਵੀ ਵੀ ਜਿਹੜੀ ਹਜੇ ਆਪਾਂ ਨੂੰ ਮਾਇਆ ਦੀ ਲੋੜ, ਤੇ ਅੱਗੇ ਜਿਹੜੀ ਵੀਡੀਓ ਤੁਹਾਨੂੰ ਦਿਖਾਣੀ ਹੈ ਉੱਥੇ ਦੇ ਕੀ ਹਾਲਾਤ ਹੈ, ਕਿਵੇਂ ਜਿਹੜੇ ਉੱਥੇ ਡਿਸਟ੍ਰੀਬਿਊਟ ਕਰਦੇ ਆ ਬਾਬਾ ਜੀ, ਅੱਜ ਤੁਹਾਨੂੰ ਦਿਖਾ ਰਹੇ ਨੇ ਜੀ। ਇਸ ਟਾਈਮ ਤੁਸੀਂ ਦੇਖ ਰਹੇ ਹੋ ਵੱਡੀ ਰਾਹਤ ਹੈ, ਜਿਵੇਂ ਕਿ ਪਹਿਲਾਂ ਬਾਰਾਂ ਟਰੱਕ ਗਏ ਸੀ, ਹੁਣ ਅਠਾਰਾਂ ਟਰੱਕ ਜਿਹੜੇ ਵੱਧ ਗਏ। ਉਸ ਤੋਂ ਇਲਾਵਾ ਛੋਟੀਆਂ ਗੱਡੀਆਂ ਵੀ ਜਿਹੜੀਆਂ ਅਣਗਿਣਤ ਜਿਹੜੀ ਗਿਣਤੀ ਤੇ ਜਾ ਰਹੇ ਨੇ, ਜਿੱਥੇ ਸਾਡੇ ਗੁਰਦੁਆਰੇ ਦੇ ਸੰਸਥਾਵਾਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਇਕੱਠ ਕੀਤੀ ਜਾ ਰਹੀਆਂ। ਔਰ ਉੱਥੇ ਹੀ ਇੱਕ ਸੋਸ਼ਲ ਮੀਡੀਆ ਤੇ ਅੰਮ੍ਰਿਤਸਰ ਦੀ ਡੀਸੀ ਮੈਡਮ ਦਾ ਜਿਹੜਾ ਬਹੁਤ ਜ਼ਿਕਰ ਆ ਰਿਹਾ, ਲੇਕਿਨ ਸਾਡੇ ਰੋਪੜ ਜ਼ਿਲ੍ਹੇ ਤੋਂ ਵੀ ਜਿਹੜੇ ਡੀਸੀ ਸਾਹਿਬ ਹੈਗੇ ਉਹ ਵੀ ਕਿਸੇ ਤੋਂ ਵੀ ਘੱਟ ਨਹੀਂ ਹੈ। ਰਾਤ ਦੇ ਚਾਹੇ ਸਮਾਂ ਹੋਵੇ, ਚਾਹੇ ਰਾਤ ਦੇ ਬਾਰਾਂ ਵਜੇ ਤੇ ਚਾਹੇ ਦੋ ਵਜੇ ਵੀ ਕੋਈ ਵੀ ਹੜ੍ਹ ਪੀੜਤ ਦੀ ਕੋਈ ਸਮੱਸਿਆ ਆਉਂਦੀ ਆ ਤਾਂ ਉਹ ਬਿਲਕੁਲ ਨਾਲ ਖੜ੍ਹੇ ਨੇ। ਤਾਂ ਸਰ, ਕਿਵੇਂ ਹਾਲਾਤ ਜਿਹੜੇ ਰੋਪੜ ਦੇ ਵਿੱਚ ਕਾਫੀ ਅਫਵਾਹਾਂ ਵੀ ਉਛਾਲੀਆਂ ਜਾਂਦੀਆਂ ਜੀ, ਫਲਾਣੀ ਜਗ੍ਹਾ ਬੰਨ੍ਹ ਟੁੱਟ ਗਿਆ, ਫਲਾਣੀ ਜਗ੍ਹਾ ਬੰਨ੍ਹ ਟੁੱਟ ਗਿਆ, ਤਾਂ ਤੁਸੀਂ ਉਹਨਾਂ ਅਫਵਾਹਾਂ ਨੂੰ ਲੈ ਕੇ ਪਹਿਲਾਂ ਕੀ ਕਹੋਗੇ?
ਮੇਰੀ ਹਮੇਸ਼ਾ ਤੋਂ ਹੀ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਵੀ ਅਫਵਾਹ ਦੇ ਉੱਤੇ ਵਿਸ਼ਵਾਸ ਨਾ ਕਰੋ ਤੇ ਨਾ ਹੀ ਉਹਨੂੰ ਫੈਲਾਓ, ਨਾ ਹੀ ਸ਼ੇਅਰ ਕਰੋ। ਕੋਈ ਵੀ ਜਿਹੜੀ ਜ਼ਰੂਰੀ ਸੂਚਨਾ ਹੈ, ਪ੍ਰਸ਼ਾਸਨ ਤੁਹਾਨੂੰ ਅਫੀਸ਼ੀਅਲ ਚੈਨਲ ਦੇ ਰਾਹੀਂ ਹਮੇਸ਼ਾ ਅਸੀਂ ਸੰਪਰਕ ਕਰਦੇ ਹਾਂ। ਜੇ ਕੋਈ ਐਡਵਾਈਜ਼ਰੀ ਵੀ ਹੈ, ਅਸੀਂ ਵੈਲ ਇਨ ਟਾਈਮ, ਸਮੇਂ ਤੋਂ ਕਿਤੇ ਪਹਿਲਾਂ ਅਸੀਂ ਜਾਰੀ ਕਰਦੇ ਹਾਂ। ਤਾਂ ਕੇਵਲ ਸਾਡੇ ਜਿਹੜੇ ਅਫੀਸ਼ੀਅਲ ਚੈਨਲਸ ਹੈ ਜਾਂ ਸਾਡੀ ਅਫੀਸ਼ੀਅਲ ਕਮਿਊਨੀਕੇਸ਼ਨ ਹੈ, ਕੇਵਲ ਉਸੇ ਤੇ ਵਿਸ਼ਵਾਸ ਕਰੋ। ਤੇ ਜਿੱਥੋਂ ਤੱਕ ਰੋਪੜ ਦੇ ਹਾਲਾਤਾਂ ਦਾ ਸਵਾਲ ਹੈ, ਸਾਡੇ ਦੋ ਮੇਨ ਚਿੰਤਾਵਾਂ ਸੀਗੀਆਂ। ਪਹਿਲਾ, ਜਿਹੜਾ ਭਾਖੜਾ ਵੱਲੋਂ ਜਦੋਂ ਰਿਲੀਜ਼ ਕੀਤਾ ਜਾਂਦਾ ਹੈ ਪਾਣੀ, ਉਹਦੇ ਵਿੱਚ ਜਦੋਂ ਵੱਧ ਪਾਣੀ ਰਿਲੀਜ਼ ਕਰਦੇ ਨੇ ਤਾਂ ਦਰਿਆ ਓਵਰਫਲੋ ਕਰਦਾ ਹੈ ਤੇ ਓਵਰਫਲੋ ਕਰਕੇ ਨੰਗਲ ਦੇ ਕੁਝ ਪਿੰਡ ਤੇ ਅਨੰਦ ਸ਼੍ਰੀ ਅਨੰਦਪੁਰ ਸਾਹਿਬ ਦੇ ਕੁਝ ਪਿੰਡ ਉਹਦੀ ਚਪੇਟ ਵਿੱਚ ਆਉਂਦੇ ਨੇ, ਪਰ ਜ਼ਿਆਦਾਤਰ ਉਹਦੇ ਵੀ ਖੇਤਾਂ ਵਿੱਚ ਜ਼ਿਆਦਾ ਪਾਣੀ ਆਉਂਦਾ, ਆਬਾਦੀਆਂ ਫੇਰ ਵੀ ਬਚਾ ਰਹਿੰਦਾ ਹੈ। ਤੇ ਹੁਣ ਜਿਵੇਂ ਕੱਲ੍ਹ ਤੋਂ ਪਚਾਸੀ ਹਜ਼ਾਰ ਕਿਊਸੈਕ ਤੋਂ ਘਟਾ ਕੇ ਸੱਤਰ ਹਜ਼ਾਰ ਕਿਊਸੈਕ ਜਿਹੜਾ ਡਿਸਚਾਰਜ ਹੈ ਕਰ ਦਿੱਤਾ ਗਿਆ, ਉਹਦੇ ਨਾਲ ਸਾਨੂੰ ਕਾਫੀ ਰਾਹਤ ਆ ਗਈ ਹੈ। ਸਾਡੇ ਜਿੰਨੇ ਵੀ ਪਿੰਡ ਉੱਥੇ ਇਸ ਦੀ ਚਪੇਟ ਵਿੱਚ ਆਏ ਸੀ, ਹਰੇਕ ਪਿੰਡ ਦੇ ਵਿੱਚ ਮੈਡੀਕਲ ਡਾਕਟਰਸ ਦੀ ਟੀਮ, ਡੰਗਰ ਡਾਕਟਰਾਂ ਦੀ ਟੀਮ, ਨਾਲ ਹੀ ਸਾਡਾ ਰਾਸ਼ਨ, ਕੋਈ ਵੀ ਹੋਰ ਸਹੂਲਤਾਂ ਸਾਰੀ ਇਕੱਲੇ ਇਕੱਲੇ ਪਿੰਡ ਗਈਆਂ ਨੇ। ਭਾਵੇਂ ਉਹ ਕਿਸ਼ਤੀ ਰਾਹੀਂ ਜਾ ਸਕੇ ਤਾਂ ਕਿਸ਼ਤੀ ਰਾਹੀਂ ਗਈਆਂ, ਜੇ ਟਰਾਲੀ ਰਾਹੀਂ ਜਾ ਸਕੇ ਤਾਂ ਟਰਾਲੀ ਰਾਹੀਂ ਗਈਆਂ। ਅੱਜ ਵੀ ਸਾਰੀ ਰਾਹਤ ਸਮੱਗਰੀ ਉੱਥੇ ਸਾਰੇ ਆਪਣੇ ਮੈਡੀਕਲ ਕੈਂਪ, ਐਂਬੂਲੈਂਸ, ਸਾਰਾ ਕੁਝ ਤੈਨਾਤ ਹੈ, ਐਨ ਡੀ ਆਰ ਐਫ ਦੀ ਟੀਮਾਂ ਤੈਨਾਤ ਹੈ। ਬਟ ਜਿਵੇਂ ਮੈਂ ਦੱਸ ਰਿਹਾ, ਪਾਣੀ ਘਟ ਗਿਆ ਹੈਗਾ ਤਾਂ ਉਹਦੇ ਨਾਲ ਅੱਜ ਬਹੁਤ ਜ਼ਿਆਦਾ ਫਰਕ ਹੈ, ਪਿੰਡਾਂ ਵਿੱਚ ਕਾਫੀ ਰਾਹਤ ਹੈ। ਦੂਜਾ ਸਾਡਾ ਜਿਹੜਾ ਚਿੰਤਾ ਦਾ ਵਿਸ਼ੇ ਸੀਗਾ, ਉਹ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਜਿਹੜੇ ਸਾਡੇ ਦੋ ਪਿੰਡ ਹੈਗੇ ਆ, ਦੌਦਪੁਰ ਤੇ ਫੱਸੇ, ਉਹਨਾਂ ਦਾ ਜਿਹੜਾ ਬੰਨ੍ਹ ਹੈ ਉਹਦੇ ਉੱਤੇ ਕਾਫੀ ਮਾਰ ਪੈ ਰਹੀ ਸੀਗੀ। ਉਹਦੇ ਵਿੱਚ ਵੀ ਸਾਡੀ ਜਿਹੜੀ ਉੱਥੇ ਦੇ ਇਲਾਕਾ ਵਾਸੀ ਹੈ, ਸੰਗਤਾਂ ਹੈਗੀਆਂ, ਉਹਨਾਂ ਨੇ ਬਹੁਤ ਜ਼ਿਆਦਾ ਹਮਲਾ ਕੀਤਾ। ਉਹਦੇ ਨਾਲ ਸਾਡੇ ਮਿਲਟਰੀ ਦੇ ਵੀ ਅਲੱਗ-ਅਲੱਗ ਕਾਲਮ ਉੱਥੇ ਡਿਪਿਊਟਡ ਹੈ, ਐਸਡੀਐਮ ਸਾਹਿਬਾਨ ਚੌਵੀ ਘੰਟੇ ਰੋਟੇਸ਼ਨ 'ਚ ਉੱਥੇ ਡਿਪਿਊਟਡ ਹੈ, ਡੀਐਸਪੀ ਸਾਹਿਬ ਡਿਪਿਊਟਡ ਹੈ, ਯਾਨੀ ਕਿ ਸਾਰਿਆਂ ਨੇ ਰਲ ਮਿਲ ਕੇ ਉੱਥੇ ਵੀ ਕਾਫੀ ਬੰਨ ਨੂੰ ਸੰਭਾਲ ਲਿਆ ਹੈਗਾ ਤੇ ਹੁਣ ਇਸ ਵੇਲੇ ਬੰਨ ਸਟੇਬਲ ਹੈ, ਕੋਈ ਚਿੰਤਾ ਦੀ ਵਿਸ਼ਾ ਨਹੀਂ ਹੈ।
ਜਿੱਥੇ ਸਰਕਾਰ ਦੇ ਪ੍ਰਸ਼ਾਸਨ ਦੇ ਵੀ ਜਿਹੜੇ ਆਲਾ ਅਫਸਰ ਪਹੁੰਚ ਰਹੇ ਨੇ, ਉੱਥੇ ਵੀ ਸੰਸਥਾਵਾਂ ਜਿਹੜੀਆਂ ਵੱਡੀਆਂ ਸੰਸਥਾਵਾਂ ਹੈ, ਜਿਵੇਂ ਕਿ ਪਹਿਲਾਂ ਬਾਰਾਂ ਟਰੱਕ ਗਏ ਆ, ਅੱਜ ਅਠਾਰਾਂ ਟਰੱਕ ਤੋਂ ਇਲਾਵਾ ਹੋਰ ਛੋਟੀਆਂ ਗੱਡੀਆਂ ਵੀ ਕਾਫੀ ਭਰੀਆਂ ਚੁੱਕੀਆਂ, ਤਾਂ ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ?
ਮੈਂ ਸਮਝਦਾ ਹਾਂ ਕਿ ਇਸ ਔਖੀ ਘੜੀ ਦੇ ਵਿੱਚ ਪੰਜਾਬੀਅਤ ਦੀ ਜਿਹੜੀ ਮਿਸਾਲ ਹੈ ਉਹ ਇਸੇ ਸੇਵਾ ਭਾਵਨਾ ਨਾਲ ਸਾਹਮਣੇ ਆਉਂਦੀ ਹੈ ਤੇ ਸੰਸਥਾਵਾਂ ਵੱਲੋਂ ਜਿਸ ਤਰ੍ਹਾਂ ਹੰਭਲਾ ਮਾਰਿਆ ਜਾ ਰਿਹਾ, ਤੁਸੀਂ ਅੱਜ ਵੀ ਦੇਖ ਰਹੇ ਹੋ, ਬਾਬਾ ਜੀ ਵੱਲੋਂ ਪੂਰੀ ਸਾਡੇ ਗੁਰਦੁਆਰਾ ਸਾਹਿਬ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਇਸੇ ਦੇ ਨਾਲ ਸਾਨੂੰ ਇੱਕ ਦੂਜੇ ਦਾ ਹੱਥ ਫੜ ਕੇ ਇਸ ਮੁਸੀਬਤ ਤੋਂ ਬਾਹਰ ਨਿਕਲਣ ਦੀ ਪ੍ਰੇਰਣਾ ਮਿਲਦੀ ਹੈ। ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਸਾਡੀ ਪੰਜਾਬੀਅਤ ਤੇ ਸਾਡੀ ਹਿੰਮਤ ਇਸੇ ਤਰ੍ਹਾਂ ਬਰਕਰਾਰ ਰਹੇ ਤੇ ਪੰਜਾਬ ਜਲਦੀ ਤੋਂ ਜਲਦੀ ਇਸ ਔਖੀ ਸਥਿਤੀ ਤੋਂ ਬਾਹਰ ਆ ਜਾਵੇ।
ਤੇ ਸਰ, ਪਿਛਲੀ ਵਾਰ ਵੀ ਜਦੋਂ ਹੜ੍ਹ ਆਇਆ ਸੀ, ਤਕਰੀਬਨ ਟਿੱਬੀ ਸਾਹਿਬ ਦਾ ਨਾਮ ਸਭ ਤੋਂ ਜਿਹੜਾ ਪਹਿਲਾਂ ਆਉਂਦਾ ਸੀ, ਜਿਵੇਂ ਕਿ ਹੜ੍ਹ ਪੀੜਤ ਤੋਂ ਬਾਅਦ ਵਿੱਚ ਜਿਹੜੇ ਕਾਫੀ ਲੋੜਾਂ ਪੈਂਦੀ, ਜਿਵੇਂ ਕਿ ਕਣਕ ਦੀ ਜਿਹੜੀ ਬਿਜਾਈ ਹੁੰਦੀ ਆ, ਉਹਦੇ ਤੇਲ ਦੀ ਇਹ ਗੱਲ ਕਰੀਏ ਤੇ ਉਹਦੇ ਬਾਅਦ ਖਾਦਾਂ ਦੀ ਗੱਲ ਕਰੀਏ, ਅਵਤਾਰ ਸਿੰਘ ਬਾਬਾ ਜੀ ਨੇ ਖੁਦ ਆਪਣੇ ਲੈਵਲ ਥੱਲੇ ਗਰਾਊਂਡ ਤੋਂ ਜਾ ਕੇ ਹੀ ਉਹਨਾਂ ਨੂੰ ਜਿਹੜੀ ਮਦਦ ਕੀਤੀ ਹੈ। ਇਸ ਵਾਰ ਵੀ ਉਹ ਕਾਫੀ ਉਪਰਾਲੇ ਕਰ ਰਹੇ ਨੇ।
ਬਾਬਾ ਅਵਤਾਰ ਸਿੰਘ ਜੀ ਦੇ ਦੁਆਰਾ ਪੂਰੀ ਸੁਸਾਇਟੀ ਜਿਹਨੂੰ ਲੀਡ ਕਰਦੇ ਨੇ, ਕੇਵਲ ਹੜ੍ਹਾਂ ਦੇ ਵਿੱਚ ਨਹੀਂ, ਮੈਂ ਤੁਹਾਨੂੰ ਦੱਸਾਂ, ਸਮਾਜ ਨੂੰ ਜਦੋਂ ਵੀ ਜਿਹੜੀ ਵੀ ਔਕੜੀ ਕੋਈ ਵੀ ਔਕੜ ਆਉਂਦੀ ਹੈਗੀ ਹੈ, ਉਹਦੇ ਵਿੱਚ ਇਹ ਵੱਧ ਚੜ੍ਹ ਕੇ ਕੰਮ ਕਰਦੇ ਨੇ। ਬਿਲਕੁਲ ਨਾਨ ਪੋਲੀਟੀਕਲ ਤਰੀਕੇ ਦੇ ਨਾਲ ਕੰਮ ਕਰਦੇ ਹੈ, ਸੇਵਾ ਭਾਵਨਾ ਨਾਲ ਕੰਮ ਕਰਦੇ ਹੈ। ਤਾਂ ਇਹਨਾਂ ਦਾ ਜਿੰਨਾ ਆਪਾਂ ਧੰਨਵਾਦ ਕਰੀਏ ਉਨਾ ਘੱਟ ਹੈ। ਪਰਮਾਤਮਾ ਨੂੰ ਅਰਦਾਸ ਹੈ ਕਿ ਇਹਨਾਂ ਨੂੰ ਹੋਰ ਹਿੰਮਤ ਬਖਸ਼ਣ ਤੇ ਇਸੇ ਤਰ੍ਹਾਂ ਜਿਵੇਂ ਇਹ ਪੰਜਾਬ ਦੀ ਸੇਵਾ ਕਰਦੇ ਤੇ ਸਾਨੂੰ ਵੀ ਇਹਨਾਂ ਨੂੰ ਦੇਖ ਕੇ ਹੋਰ ਹਿੰਮਤ ਮਿਲਦੀ ਹੈ ਕਿ ਅਸੀਂ ਵੀ ਸੇਵਾ 'ਚ ਜੁਟੇ ਰਹੀਏ। ਤੇ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਹੜ੍ਹਾਂ ਦੇ ਵਿੱਚ ਜ਼ਿਆਦਾਤਰ ਜਿਵੇਂ ਇਹਨਾਂ ਦਾ ਐਕਸਪੀਰੀਅੰਸ ਹੈ ਕਿ ਰਾਸ਼ਨ ਸਮੱਗਰੀ ਵਗੈਰਾ ਤੋਂ ਜ਼ਿਆਦਾ ਲੋੜ ਬਾਅਦ ਦੇ ਵਿੱਚ ਵੀ ਪੈਂਦੀ ਹੈ ਵੀ ਕਿਸ ਤਰ੍ਹਾਂ ਦੁਬਾਰਾ ਤੋਂ ਸਾਡੀ ਫਸਲ ਜਿਹੜੀ ਹੈਗੀ ਹੈ ਖਰਾਬ ਹੋਈ ਹੁੰਦੀ ਹੈ, ਉਹਨੂੰ ਕਿਸ ਤਰ੍ਹਾਂ ਦੁਬਾਰਾ ਕਿਸਾਨ ਵੀਰਾਂ ਦੀ ਮਦਦ ਕਰਨੀ ਹੈ, ਕਿਸ ਤਰ੍ਹਾਂ ਉੱਥੇ ਛਿੜਕਾਵ ਕਰਨਾ ਹੈ, ਕਿਸ ਤਰ੍ਹਾਂ ਪਿੰਡਾਂ 'ਚ ਫੋਗਿੰਗ ਹੋਣੀ ਹੈ, ਕਿਸ ਤਰ੍ਹਾਂ ਦੁਬਾਰਾ ਮੈਡੀਕਲ ਕੈਂਪ ਲੱਗਣੇ ਹੈ, ਹਰੇਕ ਚੀਜ਼ ਦਾ ਇਹ ਧਿਆਨ ਰੱਖਦੇ ਹੈ। ਤੇ ਮੈਂ ਇਹਨਾਂ ਨੂੰ ਸਲੂਟ ਕਰਦਾ, ਇਹਨਾਂ ਨੂੰ ਧੰਨਵਾਦ ਕਰਦਾ ਤੇ ਮੈਨੂੰ ਉਮੀਦ ਹੈ ਵੀ ਐਦਾਂ ਸਾਰੀਆਂ ਸੰਸਥਾਵਾਂ ਜਿਵੇਂ ਇਹ ਕਰ ਰਹੇ ਹੈ ਇੰਸਪੀਰੇਸ਼ਨ ਲੈਣ, ਸਾਨੂੰ ਵੀ ਹਿੰਮਤ ਮਿਲਦੀ ਹੈ ਤੇ ਅਸੀਂ ਰਲ ਮਿਲ ਕੇ ਇਸ ਮੁਸ਼ਕਿਲ ਸਥਿਤੀ ਤੋਂ ਬਾਹਰ ਆਈਏ।
ਬਾਬਾ ਜੀ, ਅੱਜ ਡੀਸੀ ਸਾਹਿਬ ਪਹੁੰਚੇ ਆ, ਉਹਨਾਂ ਨੇ ਵੀ ਸਾਰਾ ਜਿਹੜਾ ਵੇਰਵਾ ਵੀ ਦੱਸਿਆ, ਸਾਡੇ ਰੋਪੜ ਦੇ ਵਿੱਚ ਜਿਹੜੀ ਕਾਫੀ ਅਫਵਾਹਾਂ ਵੀ ਉਛਾਲੀਆਂ ਜਾ ਰਹੀਆਂ ਸੀ ਉਹਨਾਂ ਨੂੰ ਲੈ ਕੇ ਵੀ ਗੱਲ ਕੀਤੀ ਹੈ। ਤੇ ਤੁਸੀਂ ਜਿਵੇਂ ਦੇਖ ਰਹੇ ਹੋ, ਜਿਵੇਂ ਕਿ ਰਾਤ ਬਰਾਤ ਆਪਾਂ ਵੀ ਦੇਖਦੇ ਸੋਸ਼ਲ ਮੀਡੀਆ ਤੇ ਵੀ, ਚਾਹੇ ਉਹ ਕਾਫੀ ਅਰਸੇ ਦੇ ਵਿੱਚ ਆਮ ਅਫਸਰ ਅਫਸਰ ਜਿਹੜੇ ਲੋਕ ਹੁੰਦੇ ਆ ਨੌ ਤੋਂ ਦਸ ਦੇ ਜਾਂ ਪੰਜ ਵਜੇ ਤੱਕ ਡਿਊਟੀ ਹੁੰਦੀ ਹੈ, ਲੇਕਿਨ ਸਾਡੇ ਡਿਪਟੀ ਸਾਹਿਬ ਜਿਹੜੇ ਰਾਤ ਨੂੰ ਬਾਰਾਂ ਵਜੇ ਤੱਕ ਆਪਣੇ ਐਸਐਸਪੀ ਸਾਹਿਬ ਵੀ ਉਹ ਵੀ ਸਾਰੇ ਜਿਹੜੇ ਆ ਸਮੱਗਰੀ ਲੈ ਕੇ ਜਾਂ ਆਪਣੀ ਮਦਦ ਲੈ
ਚੱਲ ਰਿਹਾ, ਇੱਕ ਉੱਤੇ ਪਰਮੇਸ਼ਰ ਦਾ ਚੱਲ ਰਿਹਾ, ਇਹ ਕੈਮਰੇ ਤੇ ਲੁਕ ਜੂਗਾ ਕਿਸੇ ਨੇ। ਜਿਸ ਕਿਸੇ ਨੇ ਜਿੰਨੀ ਕੋਈ ਸੇਵਾ ਕਰਨੀ ਹੈ, ਪਰਮੇਸ਼ਰ ਨੇ ਉਹਦਾ ਉਹਨੂੰ ਫਲ ਦੇਣਾ ਹੀ ਦੇਣਾ ਹੈ। ਇਸ ਕਰਕੇ ਇਹੀ ਗੱਲ ਆ ਵੀ ਜਿਹੜੇ ਚੰਗੇ ਅਫਸਰ ਉਹਨਾਂ ਦਾ ਨਾਂ ਰਹਿ ਜਾਂਦਾ, ਜਿਹੜੇ ਫਿਰ ਮਾੜੇ ਉਹਨਾਂ ਦੇ ਮਾੜੇ ਤੌਰ 'ਤੇ ਨਾਂ ਰਹਿ ਜਾਂਦਾ। ਇਸ ਕਰਕੇ ਜਾਂ ਜਾਈਏ ਤਾਂ ਸੁਹੇਲੇ, ਜਿੱਥੇ ਵੀ ਕੋਈ ਚੰਗਾ ਅਫਸਰ ਜਾਂਦਾ ਉਹਦੀ ਸਲਾਹ ਹੁੰ ਸਿਫਤ ਸਲਾਹ ਹੁੰਦੀ ਉਹ ਆ। ਇਸ ਕਰਕੇ ਡੀ ਸੀ ਸਾਹਿਬ ਰੋਪੜ ਅਤੇ ਵਾਲੀਆ ਸਾਹਿਬ ਸਾਡੇ ਕੋਲ ਆਏ ਆ, ਮੈਂ ਇਹਨਾਂ ਦਾ ਰਿਣੀ ਹਾਂ, ਧੰਨਵਾਦੀ ਹਾਂ, ਆਪਣੇ ਟਾਈਮ ਵਿੱਚੋਂ ਟਾਈਮ ਕੱਢ ਕੇ, ਕਿਉਂਕਿ ਅੱਜ ਕੱਲ੍ਹ ਟਾਈਮ ਕਿਸੇ ਕੋਲ ਨਹੀਂ, ਖਾਸ ਕਰਕੇ ਅਫਸਰਾਂ ਕੋਲ ਤਾਂ ਬਹੁਤ ਸਾਰਾ ਜ਼ਿਲ੍ਹਾ ਦੇਖਣਾ ਹੁੰਦਾ, ਕਿਤੇ ਜਾਣਾ ਆਉਣਾ, ਰਾਤ ਨੂੰ ਵੀ ਚੈਕਿੰਗ ਕਰਨੀ, ਕਿਉਂਕਿ ਮੁਖੀ ਦਾ ਸਾਰਾ ਫਰਜ਼ ਬਣਦਾ। ਸੋ ਆਪਣੇ ਮੁਖੀ ਦੇ ਤੌਰ 'ਤੇ ਆਪਣੀ ਡਿਊਟੀ ਨੂੰ ਬਾਖੂਬੀ ਨਿਭਾ ਰਹੇ ਹਨ। ਸੋ ਮੈਂ ਵਾਲੀਆ ਸਾਹਿਬ ਦਾ ਰਿਣੀ ਹਾਂ, ਧੰਨਵਾਦੀ ਹਾਂ, ਸਾਰੇ ਸਿੱਖ ਸੰਗਤ ਵੱਲੋਂ ਇਹਨਾਂ ਨੂੰ ਜੀ ਆਇਆਂ। ਮਹਾਰਾਜ ਕਿਰਪਾ ਕਰੇ ਇਹਨੂੰ ਹੋਰ ਬਲ ਤੋਂ ਬਖਸ਼ੇ ਤਾਂ ਕਿ ਆਪਣੀ ਡਿਊਟੀ ਨੂੰ ਤਨਦੇਹੀ ਨਾਲ ਨਿਭਾ ਸਕਣ।